ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਸਾਰੇ ਦਰਸ਼ਕਾਂ ਨੂੰ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਨੂੰਹ ਸੱਸ ਦੇ ਪ੍ਰੋਗਰਾਮ ਵਿੱਚ। ਜਿੱਦਾਂ ਕਿ ਅਸੀਂ ਲੜੀ ਸ਼ੁਰੂ ਕੀਤੀ ਸੀ ਕਿ ਆਪਾਂ ਕੋਈ ਨਾ ਕੋਈ ਵਿਸ਼ਾ ਲੈ ਕੇ ਹਨਾ ਆਪਾਂ ਗੱਲਬਾਤ ਕਰਿਆ ਕਰਾਂਗੇ, ਕਿਉਂਕਿ ਜੇ ਆਪਾਂ ਇੱਕ ਚੰਗਾ ਜੀਵਨ ਬਤੀਤ ਕਰ ਰਹੇ ਹਾਂ, ਅੱਛਾ ਮਤਲਬ ਸਾਰਾ ਕੁਝ ਚੱਲ ਰਿਹਾ ਆਪਣੀ ਜ਼ਿੰਦਗੀ ਦੇ ਵਿੱਚ, ਤਾਂ ਮੈਨੂੰ ਲੱਗਦਾ ਹੁੰਦਾ ਕੁਝ ਗੱਲਾਂ ਦੇ ਵਿੱਚ ਕੁਝ ਢੱਠੇ ਹੋਏ ਮਨਾਂ ਨੂੰ, ਕੁਝ ਗਿਰੇ ਹੋਇਆਂ ਨੂੰ ਜੇ ਸਾਡੇ ਦੋ ਬੋਲ ਵੀ ਹੌਸਲਾ ਦੇ ਦੇਣ ਤਾਂ ਮੈਨੂੰ ਲੱਗਦਾ ਸਾਡੀ ਜ਼ਿੰਦਗੀ ਆ ਉਹ ਸਫਲ ਹੋ ਜਾਂਦੀ ਆ। ਸੋ ਬਹੁਤ ਸਾਰੇ ਦਰਸ਼ਕ ਮੈਨੂੰ ਇਹ ਕਹਿੰਦੇ ਸੀਗੇ ਕਿ ਵੀਰਪਾਲ ਤੁਸੀਂ ਆਪਦੇ ਮੰਮੀ ਨੂੰ ਸਾਹਮਣੇ ਲਿਆਇਓ। ਉਹ ਜਾਣਦੇ ਸੀ ਕਿ ਉਹਨਾਂ ਨੂੰ ਕੈਂਸਰ ਦੀ ਜਿਹੜੀ ਸਮੱਸਿਆ ਸੀ ਉਹ ਤੀਜੀ ਵਾਰ ਆ ਚੁੱਕੀ ਹੈ ਅਤੇ ਹੁਣ ਉਹ ਠੀਕ ਨੇ, ਤਾਂ ਉਹ ਕਹਿ ਰਹੇ ਸੀ ਕਿ ਸਾਡੀ ਗੱਲਬਾਤ ਉਹਨਾਂ ਨਾਲ ਜ਼ਰੂਰ ਕਰਵਾਇਓ। ਅੱਜ ਉਹਨਾਂ ਬੀਬੀਆਂ ਲਈ ਇਹ ਖਾਸ ਕਰਕੇ ਅਸੀਂ ਵੀਡੀਓ ਬਣਾ ਰਹੇ ਹਾਂ ਜੋ ਇਸ ਬਹੁਤ ਕਹਿ ਸਕਦੇ ਹਾਂ ਕਿ ਖਤਰਨਾਕ ਬਿਮਾਰੀ ਦੇ ਵਿੱਚੋਂ ਲੰਘੇ ਆ ਜਾਂ ਲੰਘ ਰਹੇ ਆ, ਜਾਂ ਉਹਨਾਂ ਦਾ ਮਨ ਬਹੁਤ ਟੁੱਟਿਆ ਹੋਇਆ ਏ, ਉਹ ਉਹਨਾਂ ਨੇ ਹੌਸਲਾ ਛੱਡਿਆ ਹੋਇਆ ਏ। ਸੋ ਡਰਨਾ ਨਹੀਂ, ਹੌਸਲਾ ਨਹੀਂ ਛੱਡਣਾ। ਅੱਜ ਆਪਾਂ ਇਸੇ ਵਿਸ਼ੇ 'ਤੇ ਗੱਲਬਾਤ ਕਰਾਂਗੇ ਕਿਉਂਕਿ ਮੰਮੀ ਨੇ ਇਸ ਜਿਹੜੀ ਬਿਮਾਰੀ ਨੂੰ ਹੈ ਤੀਜੀ ਵਾਰ ਹਰਾਇਆ ਏ। ਕਿਉਂਕਿ ਜਿਹੜੇ ਦੂਜੇ ਇਨਸਾਨ ਹੁੰਦੇ ਆ ਉਹ ਸਿਰਫ ਸਾਥ ਦੇ ਸਕਦੇ ਆ, ਪਰ ਜੋ ਬੰਦਾ ਤਨ 'ਤੇ ਹੰਢਾਉਂਦਾ ਏ ਉਹ ਕਿਵੇਂ ਉਹਨੂੰ ਕੱਟਦਾ ਏ, ਅੱਜ ਆਪਾਂ ਸਾਰੀ ਇਹ ਗੱਲਬਾਤ ਕਰਾਂਗੇ। ਸੋ ਸਵਾਗਤ ਹੈ ਮੰਮੀ ਤੁਹਾਡਾ ਸਾਡੇ ਪ੍ਰੋਗਰਾਮ 'ਚ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੇਰਾ ਸਭ ਤੋਂ ਪਹਿਲਾਂ ਇਹੀ ਸਵਾਲ ਹੈ ਕਿ ਤੁਸੀਂ ਦਰਸ਼ਕਾਂ ਨੂੰ ਪਹਿਲਾਂ ਤਾਂ ਇਹ ਦੱਸੋ ਕਿ ਅੱਜ ਤੋਂ ਕਿੰਨੇ ਸਾਲ ਪਹਿਲਾਂ ਜਿਹੜਾ ਤੁਹਾਨੂੰ ਜਿਹੜੀ ਇਹ ਬਿਮਾਰੀ ਨੇ ਆਣ ਘੇਰਿਆ ਸੀਗਾ?
ਹਾਂ, ਇਹ ਵੀਰਪਾਲ ਪਹਿਲਾਂ 9 'ਚ ਆਇਆ, ਗੰਢ ਹੋਈ ਛਾਤੀ 'ਚ, ਆਪਰੇਸ਼ਨ ਕਰਾਇਆ ਬਰਨਾਲੇ, ਠੀਕ ਹੈ।
ਹੂੰ। ਹੂੰ ਹੂੰ। ਹੂੰ।
ਫਿਰ ਦੂਜੀ ਵਾਰ 10 'ਚ ਫਿਰ ਪਾਸੇ 'ਤੇ ਗੰਢ ਹੋ ਗਈ ਛਾਤੀ ਦੇ, ਅਤੇ ਫਿਰ ਉੱਥੇ ਕਰਾਇਆ ਚੰਡੀਗੜ੍ਹ, ਛਾਤੀ ਕਢਾਈ ਨਾਲੇ ਗੰਢ ਕਢਵਾਈ, ਵੱਡਾ ਆਪਰੇਸ਼ਨ ਕਰਿਆ, ਕੀਮੋ ਲੱਗੀਆਂ, 12 ਕੀਮੋ ਲੱਗੀਆਂ, ਬਹੁਤ ਸਰੀਰ ਨੇ ਤਕਲੀਫ ਭੋਗੀ।
ਹੂੰ। ਜੀ।
ਪਰ ਬੇਟਿਆਂ ਨੇ, ਉਦੋਂ ਤਾਂ ਬੇਟਾ ਕੋਈ ਵਿਆਹਿਆ ਵੀ ਨਹੀਂ ਸੀ, ਬੇਟਿਆਂ ਨੇ ਅਤੇ ਗੁੜੀਆਂ ਨੇ, ਜਮਾਈ ਨੇ ਬਹੁਤ ਸਾਥ ਦਿੱਤਾ।
ਬਹੁਤ ਸਾਥ ਦਿੰਦੇ।
ਉਹਨਾਂ ਨੇ ਕਿਹਾ, ਪੇਕਿਆਂ ਨੇ ਬਹੁਤ ਸਾਥ ਦਿੱਤਾ। ਉਹਨਾਂ ਨੇ ਕਿਹਾ ਵੀ ਹੌਸਲਾ ਨਾ ਹਾਰੀ ਮੰਮੀ, ਜੇ ਤੂੰ ਹੌਸਲਾ ਰੱਖੇਂਗੀ ਤਾਂ ਸਭ ਕੁਛ ਹੈ, ਜੇ ਹੌਸਲਾ ਹਾਰ ਗਈ ਫਿਰ ਸਾਨੂੰ ਰੋਟੀ ਦਾ ਵੀ ਔਖਾ ਹੋ ਜਾਊ, ਸਾਨੂੰ ਰੋਟੀ ਕੌਣ ਦੇਊਗਾ ਤੇਰੇ ਬਿਨਾਂ।
ਹੂੰ। ਹੂੰ।
ਪਰ ਸਾਰਿਆਂ ਨੇ ਹਿੰਮਤ ਕਰਕੇ ਆਪ ਵੀ ਸਰੀਰ ਨਾਲ ਲੜੇ, ਮਨ ਨਾਲ ਵੀ ਨਹੀਂ ਮੰਜੇ ਤੋਂ ਉੱਠਣਾ ਪਵੇਗਾ, ਅਤੇ ਆਪਦੇ ਸਰੀਰ ਨੂੰ ਬਹੁਤ ਹੌਸਲਾ ਦਿੱਤਾ, ਕਿਉਂਕਿ ਪਰਿਵਾਰ ਨਾਲ ਸੀ, ਪਰਿਵਾਰ ਨੇ ਬਹੁਤ ਸਾਥ ਦਿੱਤਾ।
ਹੂੰ। ਜੀ। ਹੂੰ। ਹੂੰ।
ਚਲੋ ਆਪਾਂ ਮੰਜੇ ਤੋਂ ਖੜ੍ਹੇ ਹੋ ਗਏ। ਉਸ ਟਾਈਮ 14 ਸਾਲ ਹੋ ਗਏ ਉਸ ਗੱਲ ਨੂੰ। ਹੁਣ ਦੁਬਾਰਾ ਪੇਟ 'ਚ ਬਣ ਗਿਆ, ਕੋਈ ਪਤਾ ਨਹੀਂ ਸੀ ਵੀ ਪੇਟ 'ਚ ਕੈਂਸਰ ਹੈ।
ਹੂੰ। ਹੂੰ।
ਜਦ ਟੈਸਟ ਕਰਾਇਆ, ਉਹਨਾਂ ਨੇ ਦੱਸਿਆ ਬਠਿੰਡੇ ਵਾਲਿਆਂ ਨੇ ਵੀ ਭਾਈ ਉਹ ਬਿਮਾਰੀ ਦੁਬਾਰਾ ਉੱਠ ਖੜ੍ਹੀ।
ਹੂੰ।
ਜੋ ਤੀਜੀ ਵਾਰ ਉੱਠੀ, ਮੰਜੇ 'ਤੇ ਪੈ ਗਏ ਸੀ, ਸਾਰੇ ਪਰਿਵਾਰ ਨੇ ਹਥਿਆਰ ਛੱਡ ਤੇ ਵੀ ਹੁਣ ਨਹੀਂ ਮੰਮੀ ਨੂੰ ਆਰਾਮ ਆਉਂਦਾ।
ਸਾਰੇ ਰੋਂਦੇ ਸੀ ਵੀ ਹੁਣ ਤਾਂ ਕੋਈ ਵਾਹ ਵਾਸਤਾ ਨਹੀਂ ਚੱਲਦਾ, ਚਲੋ ਸੰਗਰੂਰ ਚੱਲਦੇ ਹਾਂ, ਜੇ ਕੋਈ ਭਗਵਾਨ ਨੇ ਕਿਰਪਾ ਕਰੀ ਤਾਂ ਜ਼ਰੂਰ ਠੀਕ ਹੋਊਗਾ।
ਹੂੰ
ਬੱਚਿਆਂ ਨੇ ਕਿਹਾ, ਨੂੰਹਾਂ ਨੇ, ਧੀ ਜਮਾਈ ਨੇ ਕਿਹਾ, ਸਾਰੇ ਜਿੰਨੇ ਵੀ ਰਿਸ਼ਤੇਦਾਰ ਸੀ ਮੇਰੇ, ਸਾਰਿਆਂ ਨੇ ਮੈਨੂੰ ਹੌਸਲਾ ਦਿੱਤਾ।
ਹੂੰ
ਬੇਟੇ ਕਹਿੰਦੇ ਵੀ ਜੇ ਤੂੰ ਮਨ ਨੂੰ, ਉਹਨਾਂ ਨੇ ਬਹੁਤ ਮੈਨੂੰ ਹੌਸਲਾ ਦਿੱਤਾ, ਕਹਿੰਦੇ ਵੀ ਜੇ ਮੰਮੀ ਤੂੰ ਅੱਜ ਚੌਲਾਂ ਦੇ ਦਾਣੇ ਜਿੰਨਾ ਵੀ ਹੌਸਲਾ ਰੱਖੇਂਗੀ ਨਾ, ਤੇ ਤੂੰ ਜ਼ਰੂਰ ਖੜ੍ਹੀ ਹੋਵੇਂਗੀ।
ਹੂੰ
ਅਤੇ ਮੈਂ ਵੀ ਸੋਚਿਆ ਵੀ ਜੇ ਮੰਜੇ 'ਤੇ ਪਈ ਸਾਰਾ ਦਿਨ ਫਿਕਰ ਕਰੀ ਗਈ ਤਾਂ ਕੁਛ ਨਹੀਂ।
ਹੂੰ।
ਡਾਕਟਰਾਂ ਨੇ ਕਿਹਾ ਵੀ ਹਿੰਮਤ ਤੇਰੀ ਆਂਟੀ ਅਤੇ ਇਲਾਜ ਸਾਡਾ।
ਇਲਾਜ ਸਾਡਾ।
ਹਾਂ, ਅਤੇ ਉਹਨਾਂ ਨੇ ਇਲਾਜ ਵਧੀਆ ਕੀਤਾ ਅਤੇ ਅੱਜ ਮੈਂ ਤੁਹਾਡੇ ਸਾਹਮਣੇ ਵਧੀਆ ਸਿਹਤ ਹੈ, ਸੋਹਣੀ ਸਿਹਤ ਹੋਈ।
ਹੂੰ। ਵਧੀਆ।
ਲੱਗ ਤਾਂ 1.5 ਸਾਲ ਗਿਆ, ਅਜੇ ਵੀ ਦਵਾਈ ਚੱਲੀ ਜਾਂਦੀ ਹੈ, ਪਰ ਮੈਂ ਆਪਦੇ ਸਰੀਰ ਨੂੰ ਤਕੜਾ ਮੰਨਦੀ ਹਾਂ।
ਹੂੰ ਹੂੰ।
ਹਾਂ, ਉਹ
ਇੱਥੇ ਮੰਮੀ ਦੀ ਗੱਲ ਦੇ ਵਿੱਚ ਇੱਕ ਗੱਲ ਆ ਜੀ, ਜਿਹੜਾ ਇਲਾਜ ਹੁੰਦਾ ਉਹ ਤਾਂ ਡਾਕਟਰ ਨੇ ਕਰਨਾ ਹੁੰਦਾ ਏ। ਉਸ ਤੋਂ ਬਿਨਾਂ ਕੁਝ ਗੱਲਾਂ ਜਿਹੜੀਆਂ ਹੁੰਦੀਆਂ ਏ ਉਹ ਆਪਦੇ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਬਹੁਤ ਜ਼ਰੂਰੀ ਹੋਣੀਆਂ ਚਾਹੀਦੀਆਂ। ਸਭ ਤੋਂ ਪਹਿਲੀ ਗੱਲ ਕਿ ਸਾਡੇ ਪਰਿਵਾਰ ਨੇ ਇੱਕ ਦੂਜੇ ਨੂੰ ਇਹ ਕਹਿਤਾ ਸੀਗਾ ਕਿ ਮੰਮੀ ਦੇ ਮੂੰਹ ਤੇ ਇਹ ਗੱਲ ਨਹੀਂ ਕਹਿਣੀ ਕਿ ਤੁਹਾਡਾ ਰੰਗ ਕਾਲਾ ਹੋ ਗਿਆ, ਤੁਹਾਡੇ ਵਾਲ ਝੜ ਗਏ, ਤੁਸੀਂ ਬਦਸੂਰਤ ਹੋ ਗਏ ਆ। ਨਾ ਮੰਮੀ ਨੂੰ ਇਹ ਗੱਲ ਕਹਿਣੀ ਆ ਵੀ ਤੁਸੀਂ ਹਾਰਦੇ ਜਾਂਦੇ ਆ। ਅਸੀਂ ਸਾਰੇ ਪਾਸੇ ਹੋ ਕੇ, ਜੇ ਕੋਈ ਸਾਡਾ ਮਨ ਖਰਾਬ ਹੁੰਦਾ ਸੀ, ਅਸੀਂ ਪਾਸੇ ਹੋ ਕੇ ਗੱਲਬਾਤ ਕਰ ਲੈਂਦੇ ਸੀ ਜਾਂ ਮਨ ਭਰ ਲੈਂਦੇ ਸੀ। ਪਰ ਅਸੀਂ ਇਹ ਕਿਹਾ ਸੀ ਵੀ ਮੰਮੀ ਦੇ ਕੋਲੇ ਇੰਨੀ ਇੱਕ ਇੰਚ ਵੀ ਢਿੱਲੀ ਗੱਲ ਨਹੀਂ ਕਰਨੀ। ਸੋ ਇਹ ਬਹੁਤ ਇਹ ਚੀਜ਼ ਜਿਹੜੀ ਐਂਡ ਤੇ ਜਾ ਕੇ ਜਿਹੜਾ ਮਰੀਜ਼ ਹੁੰਦਾ ਉਹਦੇ ਦਿਮਾਗ ਤੇ ਇਹ ਚੀਜ਼ ਅਸਰ ਕਰਦੀ। ਅਸੀਂ ਇਹ ਕਹਿੰਦੇ ਹੁੰਦੇ ਸੀ, ਜੇ ਮੰਮੀ ਨੇ ਕਹਿਣਾ ਵੀ ਮੈਂ ਠੀਕ ਹੋ ਜੂੰਗੀ, ਤਾਂ ਅਸੀਂ ਸਾਰਿਆਂ ਨੇ ਕਹਿਣਾ ਕਿ ਹਾਂ ਤੁਸੀਂ ਠੀਕ ਆ, ਤੁਹਾਨੂੰ ਕੀ ਹੋਇਆ। ਤੇ ਸਾਡੇ ਛੋਟੇ ਵੀਰ ਆ, ਉਹਨਾਂ ਨੇ ਮੰਮੀ ਨੂੰ ਇਹ ਆਖਿਆ ਸੀ ਵੀ ਤੁਸੀਂ ਕਿਤਾਬਾਂ ਪੜ੍ਹਿਆ ਕਰੋ। ਤੁਸੀਂ ਕਾਫੀ ਕਿਤਾਬਾਂ ਪੜ੍ਹੀਆਂ ਮੰਜੇ ਤੇ ਪੈ ਕੇ, ਹਨਾ, ਬਹੁਤ ਹੌਸਲਾ ਦਿੱਤਾ।
ਹਾਂਜੀ ਹਾਂਜੀ ਹਾਂਜੀ, ਹਾਂ, ਕਿਤਾਬਾਂ ਪੜ੍ਹੀਆਂ। ਉਹ ਕਹਿੰਦੇ ਤੜਕੇ ਉੱਠ ਕੇ, ਮੰਮੀ ਤੂੰ ਇਹ ਗੱਲ ਕਹਿਣੀ ਹੈ ਵੀ ਮੈਂ ਠੀਕ ਹੈ, ਮੈਂ ਤਾਂ ਅਜੇ ਇੰਨੇ ਸਾਲ ਹੋਰ ਜੀਣਾ, ਤੂੰ ਐਂ ਨਾ ਆਖਿਆ ਕਰ ਮੰਮੀ ਕਿਸੇ ਨੂੰ ਵੀ ਮੈਂ ਬਿਮਾਰ ਹਾਂ ਜਾਂ ਮੈਂ ਦਵਾਈ ਚੱਲਦੀ ਹੈ।
ਹਾਂ, ਮੈਂ ਠੀਕ ਹਾਂ। ਹਾਂ। ਹੂੰ
ਦੋਨਾਂ ਬੇਟਿਆਂ ਨੇ ਇਹੀ ਗੱਲ ਕਹਿਣੀ, ਮੰਮੀ ਤੜਕੇ ਉੱਠ ਕੇ, ਮੰਮੀ ਕਿਵੇਂ ਤੁਸੀਂ ਠੀਕ ਹੋ? ਮੈਂ ਕਹਿੰਦੀ ਹਾਂ ਪੁੱਤ ਠੀਕ ਹੈ। ਜ਼ਿੰਦਗੀ ਨੇ ਬਹੁਤ ਦੁੱਖ ਭੋਗੇ, ਸਰੀਰ ਨੂੰ ਕਸ਼ਟ ਬਹੁਤ ਆਇਆ, ਉਹ ਮੈਂ ਹੀ ਜਾਣਦੀ ਹਾਂ ਜਾਂ ਉਹ ਮੇਰਾ ਪਰਮਾਤਮਾ ਜਾਣਦਾ ਹੈ।
ਹੂੰ
ਬਾਕੀ ਪਰਿਵਾਰ ਦਾ ਸਾਥ ਚਾਹੀਦਾ।
ਹੂੰ।
ਪਰਿਵਾਰ ਨੇ ਮੇਰੇ ਨੇ, ਸਾਰੇ ਪਰਿਵਾਰ ਨੇ ਮੇਰੇ ਨੇ, ਜਿੱਥੇ ਵੀ ਮੇਰੇ ਭੈਣ ਭਾਈ ਆ, ਉਹਨਾਂ ਨੇ ਮੇਰਾ ਸਾਥ ਬਹੁਤ ਦਿੱਤਾ। ਹਾਂਜੀ, ਹਾਂ,
ਸਾਰਿਆਂ ਨੂੰ ਚਾਹੀਦਾ ਜੀ, ਰਿਸ਼ਤੇਦਾਰਾਂ ਨੂੰ ਵੀ ਔਖੇ ਵਕਤ ਦੇ ਵਿੱਚ ਹੀ ਬੰਦੇ ਦਾ ਪਤਾ ਲੱਗਦਾ ਏ। ਸਮਾਂ ਆ ਕੇ ਹਰੇਕ ਦਾ ਕਟਾਓ ਤੇ ਨਾਲ ਸਾਥ ਦਿਓ ਪਰਿਵਾਰ ਦਾ, ਹਨਾ। ਤੇ ਇਸ ਤੋਂ ਬਿਨਾਂ ਚੰਗੀ ਖੁਰਾਕ, ਤਾਜ਼ੀ ਖੁਰਾਕ ਦੇਣੀ ਹੈ, ਤੇ ਉਹ ਸਾਰਾ ਪਰਿਵਾਰ ਦੇ ਹੱਥ ਵਿੱਚ ਹੁੰਦਾ ਜੀ ਵੀ ਤੁਸੀਂ ਮਰੀਜ਼ ਨੂੰ ਕਿੰਨੀ ਕੁ ਜਲਦੀ ਜਿਹੜਾ ਮੰਜੇ ਤੋਂ ਉਠਾ ਕੇ ਖੜਾ ਕਰਨਾ ਹੈ। ਬਾਕੀ ਜਦੋਂ ਵੀ ਕੋਈ ਸਾਡੇ ਆਂਢ ਗੁਆਂਢ ਦੇ ਆਉਂਦੇ ਸੀ, ਅਸੀਂ ਪਹਿਲਾਂ ਹੀ ਮੂਹਰੇ ਹੋ ਕੇ ਕਹਿ ਦਿੰਦੇ ਸੀਗੇ ਕਿ ਕਿਰਪਾ ਕਰਕੇ ਕੋਈ ਢਿੱਲੀ ਗੱਲ ਨਾ ਕਰਿਓ, ਤੁਸੀਂ ਇਹੀ ਕਹਿਣਾ ਕਿ ਤੁਸੀਂ ਠੀਕ ਆ, ਤੁਹਾਡੀ ਸਿਹਤ ਬਹੁਤ ਸੋਹਣੀ ਲੱਗਦੀ ਆ। ਸੋ ਡਾਕਟਰ ਵੀ ਬਹੁਤ ਚੰਗੇ ਆਪਣੇ, ਸੰਗਰੂਰ 'ਚ ਆਪਾਂ ਹੋਮੀ ਭਾਭਾ ਹੋਸਪਿਟਲ ਆ ਜੀ, ਜੇ ਕਿਸੇ ਨੂੰ ਲੋੜ ਹੈ ਉੱਥੇ ਤਾਂ ਬਹੁਤ ਸੋਹਣਾ ਉਹ ਇਲਾਜ ਕਰਦੇ ਆ, ਬਹੁਤ ਕਿਤੇ ਵੀ ਉਹ ਅਣਗਹਿਲੀ ਨਹੀਂ ਕਰਦੇ 1% ਵੀ।
ਹਾਂਜੀ ਹਾਂ।
ਅਤੇ ਉਹਨਾਂ ਨੇ ਕਿਹਾ ਸੀ ਵੀ ਚੰਗੀ ਖੁਰਾਕ ਲੈਣੀ ਆ, ਪਾਣੀ ਵੱਧ ਤੋਂ ਵੱਧ ਤੁਸੀਂ ਪੀਣਾ ਹੈ, ਕਿਉਂਕਿ ਪਾਣੀ ਨਾਲ ਜਿਹੜਾ ਇੱਕ ਤਾਂ ਖੂਨ ਦਾ ਚੰਗਾ ਦੌਰਾ ਬਣਿਆ ਰਹਿੰਦਾ ਹੈ ਅਤੇ ਬਾਕੀ ਜਿਹੜੀਆਂ ਤੁਹਾਡੀਆਂ ਨਾੜਾਂ ਏ ਉਹ ਸਹੀ ਮਤਲਬ ਉੱਥੇ ਸੂਈ ਚੰਗੇ ਢੰਗ ਨਾਲ ਲੱਗ ਜਾਂਦੀ।
ਹਾਂਜੀ। ਹਾਂਜੀ। ਹਾਂਜੀ।
ਅਤੇ ਮਾਲਿਸ਼ ਉਹਨਾਂ ਨੇ ਆਖਿਆ ਸੀ ਕਿ ਮਾਲਿਸ਼ ਬਿਲਕੁਲ ਨਹੀਂ ਛੱਡਣੀ, ਮਾਲਿਸ਼ ਸਰੀਰ ਦੀ ਹੋਣੀ ਹੀ ਚਾਹੀਦੀ ਹੈ। ਸੋ ਇਹ ਬਹੁਤ ਸਾਰੀਆਂ ਗੱਲਾਂ ਸੀਗੀਆਂ ਜਿਨ੍ਹਾਂ ਨੇ ਰਲ ਮਿਲ ਕੇ ਮੰਮੀ ਨੇ ਉਹਨਾਂ ਨੂੰ ਧਿਆਨ 'ਚ ਵੀ ਰੱਖਿਆ ਔਰ ਜੀਭ 'ਤੇ ਕੰਟਰੋਲ ਵੀ ਰੱਖਿਆ।
ਹਾਂਜੀ।
ਸਭ ਤੋਂ ਵੱਡੀ ਗੱਲ ਕਿ ਉਹਨਾਂ ਨੇ ਆਖਿਆ ਸੀ ਕਿ ਬਾਹਰਲਾ ਡੱਬਾ ਬੰਦ, ਕੋਈ ਚੀਜ਼ ਤੁਸੀਂ ਨਹੀਂ ਖਾਣੀ, ਵੀ ਜਿੰਨਾ ਤੁਸੀਂ ਘਰ ਦਾ ਤਾਜ਼ਾ ਘਰ ਦੀ ਚੀਜ਼ ਖਾਓਗੇ ਤਾਂ ਤੁਸੀਂ ਉਨੇ ਸਾਲ ਜ਼ਿਆਦਾ ਕੱਟ ਜਾਓਗੇ।
ਹਾਂਜੀ, ਇਹ ਤਾਂ ਹੈ।
ਸੋ ਇਹਨਾਂ ਨੇ ਜੀਭ 'ਤੇ ਵੀ ਪਰਹੇਜ਼ ਰੱਖਿਆ। ਕਈ ਮਰੀਜ਼ ਮੈਨੂੰ ਲੱਗਦਾ ਇੰਨਾ ਜੀਭ 'ਤੇ ਪਰਹੇਜ਼ ਨਹੀਂ ਰੱਖ ਸਕਦੇ।
ਹਾਂਜੀ। ਅਤੇ ਬਾਕੀ ਮੇਰੀਆਂ ਦੋ ਨੂੰਹਾਂ ਅਤੇ ਇੱਕ ਮੇਰੀ ਬੇਟੀ ਨੇ ਮੇਰੀਆਂ ਬਹੁਤ ਸੇਵਾ ਕੀਤੀ, ਵੀ ਇੰਨੀ ਸੇਵਾ ਕੋਈ ਕਰ ਨਹੀਂ ਸਕਦਾ।
ਹੂੰ
ਮੈਂ ਆਪਦੇ ਮੂੰਹੋਂ ਤਾਂ ਸਲਾਹੁਣਾ, ਸਾਡੇ ਆਂਢ ਗੁਆਂਢ ਵੀ ਬਹੁਤ ਸਲਾਹੁੰਦਾ ਹੈ। ਜਦੋਂ ਵੀ ਮੈਂ ਚੀਜ਼ ਮੰਗਣੀ, ਉਹਦੀ ਇਹਨਾਂ ਨੇ ਭੱਜ ਕੇ ਆ ਕੇ ਚੀਜ਼ ਮੈਨੂੰ ਫੜਾਉਣੀ। ਕਹਿੰਦੇ ਮੰਮੀ ਟੈਨਸ਼ਨ ਨਹੀਂ ਲੈਣੀ, ਤੂੰ ਸਾਨੂੰ ਦੱਸ ਜਿਹੜੀ ਚੀਜ਼ ਨੂੰ ਤੇਰਾ ਜੀਅ ਕਰਦਾ ਅਸੀਂ ਉਹੀ ਲਿਆ ਕੇ ਦੇਵਾਂਗੇ, ਅਤੇ ਤੂੰ ਪਰ ਟੈਨਸ਼ਨ ਨਹੀਂ ਲੈਣੀ, ਨਾ ਹੀ ਤੂੰ ਦਿਮਾਗ 'ਤੇ ਇਹ ਸੋਚਣਾ ਵੀ ਮੈਨੂੰ ਕੈਂਸਰ ਹੈ। ਮੈਂ ਕਦੇ ਇਹ ਵੀ ਨਹੀਂ ਸੋਚਿਆ ਸੀ। ਮੈਂ ਕਹਿੰਦੀ ਕੋਈ ਨਹੀਂ, ਪਰਮਾਤਮਾ ਦੀ ਮਰਜ਼ੀ ਹੈ, ਜਿੰਨੇ ਉਹਨੇ ਸਾਸ ਦਿੱਤੇ ਆ ਉਹਨੇ ਲੈਣੇ ਹੀ ਲੈਣੇ ਆ। ਅਤੇ ਅੱਜ ਮੈਂ ਤੁਹਾਡੇ ਮੂਹਰੇ ਸਹੀ ਸਲਾਮਤ ਵਧੀਆ ਗੱਲਾਂ ਕਰ ਰਹੀ ਹਾਂ ਅਤੇ ਮਾਲਕ ਦੀ ਕਿਰਪਾ ਹੈ।
ਤੁਸੀਂ ਦੇਖਿਆ ਹੋ ਦਰਸ਼ਕੋ, ਬਹੁਤ ਹਾਂਜੀ, ਬਹੁਤ ਸਾਲ ਮਤਲਬ 1.5 ਸਾਲ ਵਾਂਗੂ ਆਪਾਂ ਵੀਡੀਓ ਨਹੀਂ ਸੀ ਬਣਾਈ। ਤੁਸੀਂ ਸਾਰੇ ਕਹਿੰਦੇ ਸੀ ਕਿ ਵੀਰਪਾਲ ਤੇਰੀ ਮੰਮੀ ਨੂੰ ਕੀ ਹੋ ਗਿਆ। ਮੈਨੂੰ ਕੁਛ ਭੈਣਾਂ ਨੇ ਆਖਿਆ ਸੀ ਕਿ ਵੀਡੀਓ ਜ਼ਰੂਰ ਬਣਾਇਓ ਉਹਨਾਂ ਨਾਲ ਕੈਂਸਰ 'ਤੇ। ਸੋ ਉਸ ਦੇ ਕਰਕੇ ਮੈਂ ਇਹ ਵੀਡੀਓ ਬਣਾਈ ਹੈ, ਨਹੀਂ ਮੇਰਾ ਕੋਈ ਹੋਰ ਮਕਸਦ ਨਹੀਂ ਸੀਗਾ ਇਸ ਵੀਡੀਓ ਨੂੰ ਬਣਾਉਣ ਨੂੰ। ਸ਼ਾਇਦ ਇਹਨਾਂ ਦੇ ਦੋ ਬੋਲ ਕਿਸੇ ਦੀ ਜ਼ਿੰਦਗੀ ਬਦਲ ਦੇਣ, ਕਿਸੇ ਨੂੰ ਮੰਜੇ ਤੋਂ ਉਠਾ ਕੇ ਖੜ੍ਹਾ ਕਰ ਦੇਣ। ਬਾਕੀ ਮੇਰੀ ਨੌਹਾਂ ਧੀਆਂ ਨੂੰ ਇਹੀ ਬੇਨਤੀ ਹੈ ਕਿ ਤੁਰਦੇ ਫਿਰਦੇ ਬੰਦੇ ਦੀ ਤਾਂ ਹਰ ਕੋਈ ਕਦਰ ਕਰਦਾ ਏ, ਸਵਾਦ ਉਦੋਂ ਆਉਂਦਾ ਏ ਜਦੋਂ ਪਏ ਮੰਜੇ 'ਤੇ ਪਏ ਬੰਦੇ ਨੂੰ ਤੁਸੀਂ ਪਿਆਰ ਕਰਦੇ ਆ ਜਾਂ ਉਹਦੇ ਵੱਲ ਨੱਕ ਬੁੱਲ ਨਹੀਂ ਕੱਢਦੇ, ਉਦੋਂ ਪਤਾ ਲੱਗਦਾ ਏ ਕਿ ਤੁਸੀਂ ਆਪਦੇ ਸੱਸ ਸਹੁਰੇ ਦਾ ਜਾਂ ਆਪਦੇ ਪਰਿਵਾਰ ਦਾ ਕਿੰਨਾ ਕੁ ਕਰਦੇ ਆ, ਉਦੋਂ ਤੁਹਾਡੀ ਅਸਲ ਪਹਿਚਾਣ ਹੁੰਦੀ ਹੈ। ਸੋ ਇਹ ਸਾਡਾ ਫਰਜ਼ ਹੈ ਕਦੇ ਵੀ ਆਪਦੇ ਫਰਜ਼ਾਂ ਤੋਂ ਨਾ ਭੁੱਲਣਾ, ਕਿਉਂਕਿ ਕਹਿੰਦੇ ਜੇ ਵੱਡੇ ਘਰ ਦੇ ਵਿੱਚ ਬੈਠੇ ਰਹਿਣ ਉਹਦਾ ਤੁਹਾਨੂੰ ਹੀ ਫਾਇਦਾ। ਬੰਦਾ 2 ਮਿੰਟ ਕਿਤੇ ਕੰਮ ਜਾਣਾ, ਆਪਾਂ ਕਹਿੰਦੇ ਵੀ ਚਲੋ ਘਰੇ ਮੰਮੀ ਡੈਡੀ ਹੈਗੇ ਆ ਜੀ, ਮੰਮੀ ਹੈਗੀ ਆ, ਆਪਾਂ ਬਿੰਦ 'ਚ ਆਪਦੇ ਕੰਮ ਧੰਦੇ ਜਾ ਕੇ ਆ ਜਿਹੜੇ ਕੋਈ ਚੀਜ਼ ਵਸਤ ਲੈ ਕੇ ਆਉਣੀ ਆ, ਆਪਾਂ ਭੱਜੇ ਜਾਂਦੇ ਹਾਂ ਤਾਂ ਲੈ ਆਉਂਦੇ ਹਾਂ। ਸੋ ਬਹੁਤ ਫਾਇਦਾ ਹੁੰਦਾ ਜੀ ਦੁੱਖ ਦੇ ਸੁੱਖ ਦੇ ਜਾਣ ਦੀ, ਸਾਨੂੰ ਕੋਈ ਚਿੰਤਾ ਹੀ ਨਹੀਂ ਹੁੰਦੀ। ਮੈਂ ਬਹੁਤ ਸਾਰੇ ਪਰਿਵਾਰ ਦੇਖੇ ਜਿੱਥੇ ਉਹਨਾਂ ਦੇ ਜਦੋਂ ਵੱਡੇ ਤੁਰ ਜਾਂਦੇ ਆ ਤਾਂ ਉਹ ਕਹਿ ਦਿੰਦੇ ਆ ਕਿ ਮਨ 'ਤੇ ਬੋਝ ਬਣਿਆ ਰਹਿੰਦਾ ਏ, ਦੁੱਖ ਦੇ ਜਾਣਾ ਸੁੱਖ ਦੇ ਜਾਣਾ, ਇੰਨੇ ਫਿਕਰ ਰਹਿੰਦੇ ਆ। ਸੋ ਅੱਜ ਦੀ ਘੜੀ ਆਪਾਂ ਉਹਨਾਂ ਚਿੰਤਾਵਾਂ ਤੋਂ ਮੁਕਤ ਵੀ ਹਾਂ, ਹੈ ਨਾ। ਸੋ ਇਹ ਸੀ ਥੋੜ੍ਹੀ ਜਿਹੀ ਸਾਡੀ ਗੱਲਬਾਤ ਜੀ। ਹੋਰ ਕਿੱਦਾਂ ਦੇ ਮਤਲਬ ਤੁਸੀਂ ਵਿਸ਼ੇ ਚਾਹੁੰਦੇ ਆ, ਮਤਲਬ ਜਿਹਤੇ ਅਸੀਂ ਗੱਲਬਾਤ ਕਰ ਸਕੀਏ, ਜਿਸ ਦੇ ਅਸੀਂ ਕਾਬਲ ਹੋਵਾਂਗੇ ਜੀ, ਉਹਦੇ 'ਤੇ ਅਸੀਂ ਗੱਲਬਾਤ ਜ਼ਰੂਰ ਕਰਾਂਗੇ। ਸੋ ਗਲਤੀ ਫਲਤੀ ਸਾਡੀ ਮਾਫ ਕਰਿਓ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।